ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਮੈਂ ਪਰਮਿੰਦਰ ਕੌਰ ਚਹਿਲ ਕਲੈਕਸ਼ਨ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਜੀ। ਅੱਜ ਆਪਾਂ ਲੈ ਕੇ ਆਏ ਹਾਂ ਬਹੁਤ ਹੀ ਸੋਹਣੀ ਇੱਕ ਨਿਊ ਬੇਸ ਆਇਆ, ਬਹੁਤ ਸੋਹਣਾ ਬਹੁਤ ਸੋਹਣਾ ਥ੍ਰੈਡ ਵਰਕ ਦਾ ਕੰਮ ਹੋਇਆ ਹੋਇਆ ਇਹਨਾਂ ਦੇ ਉੱਪਰ। ਤੇ ਇਹਨਾਂ ਵਿੱਚੋਂ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ WhatsApp ਕਰ ਸਕਦੇ ਹੋ, ਘਰ ਬੈਠੇ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਪਲੀਜ਼ ਮੇਰੇ ਚੈਨਲ ਤੇ ਨਵੇਂ ਹੋ ਤੇ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ। ਵੀਡੀਓ ਨੂੰ ਲਾਈਕ ਜਰੂਰ ਕਰ ਦਿਆ ਕਰੋ, ਸ਼ੇਅਰ ਜਰੂਰ ਕਰ ਦਿਆ ਕਰੋ, ਕਮੈਂਟ ਕਰਕੇ ਜਰੂਰ ਦੱਸਿਆ ਕਰੋ ਕਿ ਤੁਹਾਨੂੰ ਸਾਡੀ ਕਲੈਕਸ਼ਨ ਕਿੱਦਾਂ ਦੀ ਲੱਗਦੀ ਆ। ਬਾਕੀ ਬਹੁਤ ਭੈਣਾਂ ਦੇ ਮੈਸੇਜ ਆ ਰਹੇ ਆ ਪਾਰਟੀ ਵੀਅਰ ਕਲੈਕਸ਼ਨ ਦੇ ਲਈ, ਹਨਾ। ਪਾਰਟੀ ਵੀਅਰ ਕਲੈਕਸ਼ਨ ਦਾ ਸਟਾਕ ਆਪਣੇ ਕੋਲ ਆਲਮੋਸਟ ਆ ਚੁੱਕਿਆ, ਨਾਲ ਦੀ ਨਾਲ ਆ ਵੀ ਰਿਹਾ ਪੂਰਾ, ਯਾਨੀ ਕਿ ਵਧੀਆ ਸਟਾਕ ਸਾਰਾ। ਤੇ ਉਹਦੀਆਂ ਜੋ ਵੀ ਯਾਨੀ ਕਿ ਜਿਹੜੇ ਸੁਪਰ ਹਿੱਟ ਡਿਜ਼ਾਈਨ ਉਹਨਾਂ ਚੋਂ ਚੱਲ ਰਹੇ ਨੇ, ਉਹ ਸਾਰੇ ਆਪਾਂ ਗਰੁੱਪ ਦੇ ਵਿੱਚ ਸਾਰੀਆਂ ਭੈਣਾਂ ਦੇ ਨਾਲ ਸ਼ੇਅਰ ਕਰਦੇ ਹਾਂ। ਨਾਲ ਹੀ ਮੈਂ ਤੁਹਾਡੇ ਨਾਲ ਪ੍ਰਾਈਸ ਸ਼ੇਅਰ ਕਰਦੀ ਹੁੰਦੀ ਹਾਂ ਤੇ ਨਾਲ ਹੀ ਫੈਬਰਿਕ ਸ਼ੇਅਰ ਕਰ ਦਈਦਾ। ਸੋ ਅਕੋਰਡਿੰਗ ਟੂ ਰੇਟ, ਹਨਾ, ਜਿੱਦਾਂ ਦਾ ਫੈਬਰਿਕ ਹੁੰਦਾ, ਵੈਸੇ ਤਾਂ ਹਮੇਸ਼ਾ ਆਪਣੀ ਕੋਸ਼ਿਸ਼ ਹੁੰਦੀ ਆ ਵਧੀਆ ਤੋਂ ਵਧੀਆ ਫੈਬਰਿਕ ਹੀ ਆਪਾਂ ਲੈ ਕੇ ਆਉਂਦੇ ਆ, ਮਾੜੇ ਫੈਬਰਿਕ ਦੇ ਵਿੱਚ ਆਪਾਂ ਡੀਲ ਨਹੀਂ ਕਰਦੇ ਹੈਗੇ। ਸੋ ਤੁਸੀਂ ਉਹਦੇ ਵਿੱਚੋਂ ਜਿਹੜੀਆਂ ਭੈਣਾਂ ਨੂੰ ਪਾਰਟੀ ਵੀਅਰ ਕਲੈਕਸ਼ਨ ਚਾਹੀਦੀ ਆ ਜਾਂ ਅੱਗੇ ਕਿਸੇ ਦੇ ਵਿਆਹ ਸ਼ਾਦੀਆਂ ਆ ਰਹੇ ਆ, ਜੇ ਤਾਂ ਤੁਸੀਂ ਖੁਦ ਦੇ ਰੈਡੀ ਕਰਵਾਉਣੇ ਆ ਤਾਂ ਤੁਸੀਂ ਹੁਣ ਆਰਡਰ ਦੇ ਸਕਦੇ ਹੋ, ਕਿਉਂਕਿ ਹੈਂਡ ਵਰਕ ਦਾ ਕੰਮ ਪੂਰੇ ਜੋਰਾਂ ਸ਼ੋਰਾਂ ਤੇ ਸਟਾਰਟਿੰਗ ਹੋ ਚੁੱਕੀ ਆ। ਚਾਹੇ ਇੱਕ ਮੰਥ ਯਾਨੀ ਕਿ ਪਹਿਲਾਂ ਦੀਆਂ ਬੁਕਿੰਗ ਸਟਾਰਟ ਹੋ ਚੁੱਕੀਆਂ ਨੇ ਹੈਂਡ ਵਰਕ ਦੇ ਸੂਟਾਂ ਦੀਆਂ। ਸੋ ਤੁਸੀਂ ਉਹਨਾਂ ਦੀਆਂ ਬੁਕਿੰਗ ਕਰਵਾ ਸਕਦੇ ਹੋ। ਕਿਸੇ ਵੀ ਤਰ੍ਹਾਂ ਦਾ ਡਿਜ਼ਾਈਨ, ਕਿਸੇ ਵੀ ਤਰ੍ਹਾਂ ਦੇ ਫੈਬਰਿਕ ਦੇ ਉੱਪਰ ਆਪਣਾ ਤੁਸੀਂ ਬਹੁਤ ਸੋਹਣੇ ਸੋਹਣੇ ਪਲੇਨ ਬੇਸ ਆ ਚੁੱਕੇ ਆ। ਮੈਂ ਜ਼ਰੂਰ ਉਹਨਾਂ ਦੀ ਵੀਡੀਓ ਵੀ ਸ਼ੇਅਰ ਕਰੂੰਗੀ ਜਿਨ੍ਹਾਂ ਦੇ ਉੱਪਰ ਹੈਂਡ ਵਰਕ ਦੇ ਸੂਟ ਰੈਡੀ ਹੋ ਰਹੇ ਨੇ। ਤੇ ਬਾਕੀ ਰਹੀ ਜਿਨ੍ਹਾਂ ਨੂੰ ਚਾਹੀਦੇ ਨੇ ਰੈਡੀਮੇਡ ਸੂਟ, ਜਿਵੇਂ ਕਿ ਬਣੇ ਬਣਾਏ ਹੋਣ ਵੀ ਸਪੈਸ਼ਲੀ ਨਹੀਂ ਅਸੀਂ ਰੈਡੀ ਕਰਵਾਉਣੇ ਤੇ ਵਿਆਹ ਸ਼ਾਦੀਆਂ ਆ ਰਹੀਆਂ, ਤੁਸੀਂ ਗਰੁੱਪ ਜਾਂ ਇੰਸਟਾ ਦੀ ਆਈਡੀ ਆ, ਗਰੁੱਪ ਆਪਣਾ ਇਹੀ ਨੰਬਰ ਤੇ ਚੱਲਦਾ, ਇਹਦੇ ਤੇ ਤੁਸੀਂ ਦੱਸ ਸਕਦੇ ਹੋ ਤੁਹਾਡੇ ਗਰੁੱਪ ਨੂੰ, ਨੰਬਰ ਨੂੰ ਆਪਾਂ ਗਰੁੱਪ 'ਚ ਐਡ ਕਰ ਦਾਂਗੇ। ਤੇ ਨਹੀਂ ਤਾਂ ਫਿਰ ਤੁਸੀਂ ਇੰਸਟਾ ਦੀ ਆਈਡੀ ਆ ਜੀ Chahal collection twenty seven, Chahal collection twenty seven Insta ਦੀ ਆਪਣੀ ਆਈਡੀ ਆ, ਉਹਨੂੰ ਜਾ ਕੇ ਫੋਲੋ ਕਰ ਲਓ। ਉਹਦੇ ਤੇ ਆਪਾਂ ਜਿੰਨਾ ਵੀ ਵੱਧ ਤੋਂ ਵੱਧ stock super hit design with price ਮੈਂ ਜ਼ਰੂਰ ਮੈਂਸ਼ਨ ਕਰ ਦੂੰਗੀ ਤੇ ਤੁਸੀਂ ਉਹਨਾਂ ਚੋਂ ਆਪਣੇ ਆਰਡਰ ਚੱਕ ਸਕਦੇ ਹੋ, ਕਿਉਂਕਿ ਵੀਡੀਓ ਨੂੰ ਉਹਨਾਂ ਨੂੰ ਥੋੜਾ ਜਿਹਾ ਟਾਈਮ ਲੱਗੂਗਾ। ਮੇਨ ਇਹ ਆ ਕਿ ਆਪਣੀ ਸ਼ਾਪ ਦਾ ਕੰਮ ਚੱਲ ਰਿਹਾ, ਉਹਦੇ ਕਰਕੇ ਵੀਡੀਓਸ ਰੋਕੀਆਂ ਹੋਈਆਂ ਨੇ ਤੇ ਥੋੜੇ ਜਿਹੇ ਦਿਨ ਦਾ ਹੀ ਆ ਬਸ ਜੀ, ਫਿਰ ਆਪਾਂ ਤੁਹਾਡੇ ਲਈ ਸਾਰੀ ਕਲੈਕਸ਼ਨ ਨਿਊ ਤੋਂ ਨਿਊ, ਲੇਟੈਸਟ ਤੋਂ ਲੇਟੈਸਟ ਸਾਰੀ ਲੈ ਕੇ ਆਵਾਂਗੇ। ਤੇ ਲਓ ਜੀ, ਮੈਂ ਤੁਹਾਨੂੰ ਦਿਖਾਉਣੀ ਆ ਅੱਜ ਦੇ ਸੂਟ। ਇਹ ਜਿਹੜਾ ਬੇਸ ਆਇਆ ਨਾ, ਜਿਹੜਾ ਅੱਜ ਦਾ ਮੈਂ ਤੁਹਾਨੂੰ ਦਿਖਾਉਣ ਲੱਗੀ ਆ, ਇਹ ਚਾਕਲੇਟੀ ਬੇਸ ਆ। ਇਹਨੂੰ ਚਾਕਲੇਟ ਬੇਸ ਆ ਨਾਮ ਇਹਦਾ ਬੇਸ ਦਾ। ਬਹੁਤ ਸੋਹਣਾ ਵਾ, ਕਾਟਨ ਟਾਈਪ ਹੀ ਬੇਸ ਆ। ਬਹੁਤ ਸੋਹਣੇ ਡਿਜ਼ਾਈਨ ਇਹ ਰੈਡੀ ਹੋ ਕੇ ਆਉਂਦੇ ਨੇ ਤੇ ਸੁਪਰ ਹਿੱਟ ਯਾਨੀ ਕਿ ਚੱਲ ਰਿਹਾ ਇਸ ਟਾਈਮ ਮਾਰਕੀਟ ਦੇ ਵਿੱਚ। ਸਪੈਸ਼ਲੀ ਵੀ ਯਾਨੀ ਕਿ ਇਹਦੇ ਉੱਪਰ ਹੈਂਡ ਵਰਕ, ਥ੍ਰੈਡ ਵਰਕ ਦੇ ਸੂਟ ਰੈਡੀ ਹੋ ਰਹੇ ਨੇ। ਇਹ ਵਾਲਾ ਹੈਗਾ ਇਹਦਾ ਡਿਜ਼ਾਈਨ, ਆ ਦੇਖੋ, ਸਾਰਾ ਡਿਜ਼ਾਈਨ ਉਸੇ ਤਰ੍ਹਾਂ ਬਣਿਆ ਹੋਇਆ, ਬਹੁਤ ਸੋਹਣਾ। ਸਾਰਾ ਘੇਰੇ ਦੇ ਉੱਪਰ ਕੰਮ ਆਊਗਾ, ਥ੍ਰੈਡ ਦੇ ਨਾਲ ਆ ਸਾਰਾ। ਪ੍ਰਾਈਸ ਵੀ ਬਹੁਤ ਜ਼ਿਆਦਾ ਰੀਜ਼ਨੇਬਲ ਆ, ਇਸ ਲਈ ਜਿਹੜਾ ਵੀ ਸੂਟ ਤੁਸੀਂ ਲੈਣਾ ਤਾਂ ਤੁਸੀਂ ਆਪਣਾ ਸਕਰੀਨਸ਼ਾਟ ਲੈ ਕੇ ਕਰ ਸਕਦੇ ਹੋ ਆਰਡਰ। ਸਾਰਾ ਜਿੰਨਾ ਵੀ ਤੁਹਾਨੂੰ ਦਿਖਦਾ, ਸਾਰਾ ਥ੍ਰੈਡ ਦਾ ਕੰਮ ਹੋਇਆ, ਸਾਰਾ ਥ੍ਰੈਡ ਦਾ ਟੋਟਲੀ ਆ। ਇਹ ਵੀ ਸਾਰਾ ਥ੍ਰੈਡ ਦਾ ਕੰਮ ਹੋਇਆ ਹੋਇਆ। ਆਲ ਓਵਰ ਪੰਜ ਮੀਟਰ ਦੀ ਕੱਟ ਮਿਲੂਗੀ ਸੂਟ ਦੀ। ਨਿਊ ਫੈਬਰਿਕ ਆ ਤੇ ਪੂਰੇ ਟ੍ਰੈਂਡਿੰਗ ਦੇ ਵਿੱਚ ਇਸ ਟਾਈਮ ਚੱਲ ਰਿਹਾ। choclate ਜਾਣੀ ਕਿ ਇਹਨੂੰ ਕਹਿੰਦੇ ਨੇ ਫੈਬਰਿਕ ਨੂੰ। ਨਾਲ ਹੈਗੇ ਮਸਲੀਨ ਦੇ ਦੁਪੱਟੇ, ਮਸਲੀਨ ਦਾ ਨਾਲ ਦੁਪੱਟਾ ਲੱਗਿਆ। ਫੋਰ ਸਾਈਡ ਇਹਦੇ ਇਸ ਤਰ੍ਹਾਂ ਲੈਸ ਦਾ ਕੰਮ ਦਿੱਤਾ। ਬਹੁਤ ਵਧੀਆ, ਬਹੁਤ ਪਿਆਰੇ ਹਨਾ ਦੁਪੱਟੇ ਲੱਗੇ ਹੋਏ ਨੇ। ਇਸ ਲਈ ਜਿਹੜੀਆਂ ਵੀ ਭੈਣਾਂ ਨੂੰ ਸੂਟ ਚਾਹੀਦੇ ਨੇ, ਫਟਾਫਟ ਸਕਰੀਨਸ਼ਾਟ ਲੈ ਲਓ। ਇਹਦੇ ਵਿੱਚ ਤੁਹਾਨੂੰ ਚਾਰ ਕਲਰ ਮਿਲਣਗੇ, ਚਾਰੇ ਦੇ ਚਾਰ ਹੀ ਕਲਰ ਬਹੁਤ ਸੋਹਣੇ ਆ। ਦੁਪੱਟੇ ਤੇ ਸਾਰੇ ਤੁਹਾਨੂੰ ਥ੍ਰੈਡ ਵਰਕ ਦਾ ਕੰਮ ਮਿਲੂਗਾ। ਆਹ ਲਓ, ਇਹਦੇ ਵਿੱਚ ਨੈਕਸਟ ਸ਼ੇਡ ਜਿਹੜਾ ਹੈਗਾ ਉਹ ਹੈਗਾ ਗਾਜਰੀ ਸ਼ੇਡ। ਆ ਲਓ ਜੀ, ਗਾਜਰੀ ਸ਼ੇਡ ਦੇ ਉੱਪਰ ਸਾਰਾ ਸੇਮ ਵਰਕ ਹੋਇਆ ਹੋਇਆ। ਬਹੁਤ ਪਿਆਰਾ, ਬਹੁਤ ਹੀ ਸੋਹਣਾ ਹਨਾ ਸ਼ੇਡ ਆ। ਬਲੈਕ ਦਾ ਸਾਰਿਆਂ ਨਾਲ ਕੰਬੀਨੇਸ਼ਨ ਦਿੱਤਾ ਹੋਇਆ, ਬਹੁਤ ਸੋਹਣਾ। ਨਾਲ ਸੇਮ ਆਊਗਾ ਵਿਸਕੋਸ ਮਸਲੀਨ ਦਾ ਦੁਪੱਟਾ, ਦੁਪੱਟਾ ਸੇਮ ਰਹਿਣਗੇ, ਫੋਰ ਸਾਈਡ ਲੈਸ ਰਹੂਗੀ, ਕੋਨਿਆਂ ਦੇ ਉੱਪਰ ਚਾਰਿਆਂ ਤੇ ਫਲਾਵਰਸ ਮਿਲਣਗੇ ਤੁਹਾਨੂੰ। ਬਹੁਤ ਸੋਹਣੀ ਕਲੈਕਸ਼ਨ ਆ, ਬਹੁਤ ਵਧੀਆ ਸੌਫਟ ਸਟੱਫ ਆ। ਤੇ ਜਿਹੜੀਆਂ ਭੈਣਾਂ ਕਹਿਣਗੀਆਂ ਲਾਈਨਿੰਗ, ਲਾਈਨਿੰਗ ਤੁਹਾਨੂੰ ਲਾਉਣੀ ਪੈਣੀ ਆ ਜੀ। ਸ਼ਰਟ ਦੇ ਥੱਲੇ ਤਾਂ ਲੱਗੂਗੀ ਲੱਗੂਗੀ, ਜੇ ਤੁਸੀਂ ਬਾਟਮ ਦੇ ਥੱਲੇ ਸਕਿਪ ਕਰਨਾ ਚਾਹੁੰਦੇ ਹੋ ਕਰ ਸਕਦੇ ਹੋ, ਜਿਵੇਂ ਮਰਜ਼ੀ, ਜਾਣੀ ਕਿ ਆਉਣ ਵਾਲੇ ਮੌਸਮ ਦੇ ਹਿਸਾਬ ਦੇ ਨਾਲ ਬੇਸ ਆ। ਬਹੁਤ ਸੋਹਣਾ, ਬਹੁਤ ਪਿਆਰਾ ਬੇਸ ਆ। ਆ ਲਓ ਜੀ, ਨੈਕਸਟ ਕਲਰ ਇਹਦੇ ਵਿੱਚ ਹੈਗਾ ਜੀ ਮਸਟਰਡ ਸ਼ੇਡ। ਮਸਟਰਡ ਸ਼ੇਡ ਦੇ ਉੱਪਰ ਆ ਇਹ ਵੀ। ਦੇਖੋ ਕਿੰਨਾ ਪਿਆਰਾ ਸੇਮ ਡਿਜ਼ਾਈਨ ਆ, ਇਹਨਾਂ 'ਚ ਜਸਟ ਇਹ ਕਲਰਾਂ ਦਾ ਫਰਕ ਆ ਰਿਹਾ। ਖੋਲ ਕੇ ਮੈਂ ਇਸ ਤਰ੍ਹਾਂ ਦਿਖਾ ਰਹੀ ਹਾਂ ਕਿਉਂਕਿ ਭੈਣਾਂ ਕਹਿ ਦਿੰਦੀਆਂ ਸਾਰੇ ਪੀਸ ਖੋਲ ਕੇ ਦਿਖਾਇਆ ਕਰੋ, ਜਦੋਂ ਮੈਂ ਐਂ ਤਹਿ ਲੱਗੀ ਹੋਈ ਦਿਖਾ ਦਿੰਨੀ ਆ ਤਾਂ ਫਿਰ ਕਲਰਾਂ ਦਾ ਪਤਾ ਨਹੀਂ ਚੱਲਦਾ। ਆ ਲਓ, ਨਾਲ ਸੇਮ ਹੀ ਹੈਗਾ ਇਹਦੇ ਦੁਪੱਟਾ। ਚਾਰੇ ਦੇ ਚਾਰ ਹੀ ਕਲਰ ਇਹਦੇ ਬਹੁਤ ਸੋਹਣੇ ਆ, ਸੁਪਰ ਹਿੱਟ ਕਲਰ ਨੇ, ਕੋਈ ਵੀ ਕਲਰ ਛੱਡਣ ਵਾਲਾ ਨਹੀਂ ਹੈਗਾ। ਤੇ ਪ੍ਰਾਈਸ ਤਾਂ ਬਹੁਤ ਹੀ ਜ਼ਿਆਦਾ ਰੀਜ਼ਨੇਬਲ ਆ। ਲਓ ਜੀ, ਅਗਲਾ ਦੇਖ ਲਓ, ਇਹ ਵੀ ਬਹੁਤ ਪਿਆਰਾ ਵਾ ਕਲਰ।
ਸਾਰੇ ਕਲਰ ਬਹੁਤ ਸੋਹਣੇ ਆਏ ਆ। ਦੇਖੋ, ਗ੍ਰੀਨ ਜਿਹਾ ਕਲਰ ਆ, ਪਿਸਤਾ ਗ੍ਰੀਨ ਜਿਹਾ, ਨਾਲ ਸੇਮ ਆਊਗਾ ਦੁਪੱਟਾ। ਬਹੁਤ ਸੋਹਣਾ ਕਲਰਾਂ ਦੇ ਨਾਲ ਤੇ ਬਹੁਤ ਸੋਹਣੇ ਬੇਸ ਦੇ ਉੱਪਰ। ਬੇਸ ਬਹੁਤ ਆ, ਸਾਰੀਆਂ ਭੈਣਾਂ ਨੂੰ ਬਹੁਤ ਪਸੰਦ ਆਊਗਾ। ਮਾਰਕੀਟ ਦੇ ਵਿੱਚ ਨਿਊ ਟ੍ਰੈਂਡਿੰਗ ਦੇ ਉੱਪਰ ਆਇਆ ਵਾ ਤੇ ਨਾਮ ਵੀ ਤੁਹਾਨੂੰ ਦੱਸਤਾ, ਪੂਰੇ ਟ੍ਰੈਂਡ ਦੇ ਵਿੱਚ ਹੈ ਇਸ ਟਾਈਮ। ਆ ਲਓ, ਇਹਦੇ ਵਿੱਚ ਇੱਕ ਹੋਰ ਡਿਜ਼ਾਈਨ ਆ, ਇਹ ਵੀ ਡਿਜ਼ਾਈਨ ਬਹੁਤ ਸੁਪਰ ਹਿੱਟ ਆ। ਆ ਲਓ ਜੀ, ਇਹ ਵਾਲਾ ਡਿਜ਼ਾਈਨ ਆ, ਇਹ ਬਹੁਤ ਸੋਹਣਾ ਗਰਲਿਸ਼ ਲੁੱਕ ਦਾ ਡਿਜ਼ਾਈਨ ਆ। ਸਿੰਪਲ ਜਿਹਾ ਸੋਬਰ ਜਿਹਾ ਡਿਜ਼ਾਈਨ ਸਾਰਾ ਬਣਿਆ ਹੋਇਆ। ਆ ਲਓ ਜੀ, ਦੇਖੋ ਡਿਜ਼ਾਈਨ ਇਸ ਤਰ੍ਹਾਂ ਇਹਦੀਆਂ ਜਾਣਗੀਆਂ ਪੈਨਲਸ, ਘੇਰੇ ਤੇ ਪੈਨਲਸ ਬਣੀਆਂ ਹੋਈਆਂ ਨੇ। ਇਹ ਆਪਣੇ ਚਾਕਾਂ ਤੇ ਆਉਣਗੀਆਂ, ਜਿਹੜੀਆਂ ਆਹ ਵਾਲੀਆਂ ਪੈਨਲਸ ਨੇ ਇਹ ਚਾਕਾਂ ਦੇ ਉੱਪਰ ਆਉਣਗੀਆਂ, ਜਾਣੀ ਕਿ ਚਾਕਾਂ ਤੋਂ ਥੋੜਾ ਜਿਹਾ ਨੇੜੇ ਵੀ ਹੋ ਸਕਦੀਆਂ। ਜਿਹੜੀਆਂ ਭੈਣਾਂ ਦੇ ਘੇਰੇ ਥੋੜਾ ਜਿਹਾ ਵੱਧ ਆ ਉਹਨਾਂ ਲਈ ਇਹ ਥੋੜੀਆਂ ਜਿਹੀਆਂ ਦੂਰ ਵੀ ਜਾਣਗੀਆਂ, ਕਿਉਂਕਿ ਇਹ ਜਿਹੜੀ ਸਾਰੀ ਕਢਾਈ ਆ ਬਹੁਤ ਵਧੀਆ ਕੀਤੀ ਹੋਈ ਆ, ਜਾਣੀ ਕਿ ਜਿੰਨਾ ਮਰਜ਼ੀ ਆਪਾਂ ਘੇਰ ਆਪਣਾ ਰੱਖ ਸਕਦੇ ਆ। ਬਹੁਤ ਵਧੀਆ ਸਾਰਾ ਕੰਮ ਹੋਇਆ ਹੋਇਆ ਤੇ ਨਾਲ ਹੀ ਇਹਦੇ ਸਾਰਾ ਕੰਮ ਆਊਗਾ ਸੇਮ। ਦੇਖੋ, ਚਾਹੇ ਤੁਸੀਂ ਬਾਟਮ ਤੇ ਲਿਆਓ, ਚਾਹੇ ਤੁਸੀਂ ਲਿਆਓ ਬਾਹਾਂ ਤੇ, ਜਿਵੇਂ ਮਰਜ਼ੀ ਲਿਆਓ, ਸੇਮ ਕੰਮ ਬਾਹਾਂ ਤੇ ਬਾਟਮ ਦੇ ਉੱਪਰ ਆਊਗਾ। ਸੇਮ ਹੀ ਇਸੇ ਤਰ੍ਹਾਂ ਬੇਲਾਂ ਬਣੀਆਂ ਤੁਹਾਨੂੰ ਮਿਲਣਗੀਆਂ। ਇਹ ਚਾਹੇ ਤੁਸੀਂ ਬਾਟਮ ਤੇ ਲੈ ਆਇਓ, ਚਾਹੇ ਤੁਸੀਂ ਬਾਹਾਂ ਤੇ ਲੈ ਆਇਓ। ਆ ਲਓ ਜੀ, ਬਾਟਮ ਤੇ ਵੀ ਮਿਲਣਗੀਆਂ ਤੇ ਬਾਹਾਂ ਤੇ ਵੀ। ਬਾਹਾਂ ਵਾਲਾ ਕੰਮ ਆ ਰਹੂਗਾ। ਆ ਦੇਖੋ, ਇਹ ਚਾਹੇ ਉਹ ਤੁਹਾਡੀ ਐਡਜਸਟਮੈਂਟ ਆ, ਜਿਵੇਂ ਵੀ ਤੁਸੀਂ ਟੇਲਰ ਤੋਂ ਕਰਵਾਉਣੀ ਆ, ਚਾਹੇ ਇਹ ਵਾਲਾ ਤੁਸੀਂ ਮੋਰੀਆਂ ਤੇ ਕਰਵਾ ਲਓ, ਉਹ ਵਾਲਾ ਬਾਹਾਂ ਤੇ ਕਰਵਾ ਲਓ। ਬਹੁਤ ਸੋਹਣਾ ਫੋਟੋ ਵਾਲਾ ਪੀਸ, ਇਹ ਪੂਰਾ ਡਿਟੋ ਬਣਿਆ ਹੋਇਆ, ਬਹੁਤ ਸੋਹਣਾ ਸਿੰਪਲ ਸੋਬਰ ਜੀ ਲੁੱਕ ਦਾ ਪੀਸ ਆ। ਬਹੁਤ ਵਧੀਆ ਲੁੱਕ ਆਊਗੀ ਸੂਟ ਦੀ ਤੇ ਬਹੁਤ ਸੋਹਣਾ ਕੰਮ ਹੋਇਆ, ਬੇਸ ਬਹੁਤ ਹੀ ਸੋਹਣਾ। ਉਹ ਮੈਂ ਤੁਹਾਨੂੰ ਬਾਰ-ਬਾਰ ਕਹਿ ਰਹੀ ਆ ਕਿ ਕੱਪੜਾ ਬਹੁਤ ਜ਼ਿਆਦਾ ਫਾਈਨ ਆ। ਨਾਲ ਜਿਹੜਾ ਇਹਦੇ ਦੁਪੱਟਾ ਆਊਗਾ, ਇਹਦੇ ਨਾਲ ਵੀ ਸੇਮ ਮਸਲੀਨ ਦਾ ਹੀ ਦੁਪੱਟਾ ਆਊਗਾ। ਆ ਲਓ ਜੀ, ਦੁਪੱਟਾ ਇਹਦਾ ਰਹੂਗਾ ਪਲੇਨ, ਦੁਪੱਟਾ ਇਹਦਾ ਪਲੇਨ ਆ, ਬਹੁਤ ਸੋਹਣਾ, ਬਹੁਤ ਹੀ ਪਿਆਰਾ ਦੁਪੱਟਾ ਬਣਿਆ ਹੋਇਆ। ਫੋਰ ਸਾਈਡ ਲੈਸ ਦੇ ਨਾਲ ਸਾਰੀ ਫਿਨਿਸ਼ਿੰਗ ਦਿੱਤੀ ਹੋਈ ਆ। ਇਹਦੇ ਵਿੱਚ ਵੀ ਜਿਹੜੇ ਤੁਹਾਨੂੰ ਕਲਰ ਮਿਲਣਗੇ, ਤਿੰਨ ਕਲਰ ਮਿਲਣਗੇ। ਇਹ ਤਿੰਨ ਕਲਰਾਂ ਦੇ ਉੱਪਰ ਆਇਆ ਵਾ, ਤਿੰਨੇ ਦੇ ਤਿੰਨੇ ਡਿਜ਼ਾਈਨ ਸੋਹਣੇ ਨੇ, ਸੌਰੀ ਕਲਰ ਸੋਹਣੇ ਨੇ। ਆ ਲਓ, ਸੇਮ ਦੇਖੋ ਇਹ ਹੋ ਗਿਆ ਇੱਧਰ। ਇਸ ਤਰ੍ਹਾਂ ਇਹਨਾਂ ਦਾ ਪ੍ਰੋਪਰ ਗਲਾ ਬਣਦਾ ਵਾ, ਸਾਰਾ ਗਲਾ ਬਣਿਆ ਹੋਇਆ। ਫੇਰ ਇਹਦਾ ਇਸ ਤਰ੍ਹਾਂ ਬਣਿਆ ਹੋਇਆ ਜੀ ਘੇਰਾ, ਫੇਰ ਇਹਦੀਆਂ ਬਾਹਾਂ ਦੇ ਉੱਪਰ ਸੇਮ ਇਸ ਤਰ੍ਹਾਂ ਕੰਮ ਆਊਗਾ। ਚਾਹੇ ਤੁਸੀਂ ਇਹ ਬਾਹਾਂ ਤੇ ਲੈ ਜਾਓ, ਜੇ ਬਾਟਮ ਤੇ ਲੈ ਕੇ ਜਾਣਾ ਬਾਟਮ ਤੇ ਲੈ ਜਾਓ। ਬਾਟਮ ਤੇ ਵੀ ਜਿਵੇਂ ਆ ਸੇਮ ਬੇਲਾਂ ਪੱਲੇ ਤੇ ਬਣੀਆਂ ਨੇ ਨਾ, ਸੇਮ ਹੀ ਬਾਟਮ ਦੇ ਉੱਪਰ ਆ ਦੇਖੋ ਬਣਨਗੀਆਂ। ਜਾਂ ਇਹ ਫਰੰਟ ਤੇ ਬੈਕ ਬੈਕ ਪੱਲੇ ਤੇ ਜਾਂ ਤੁਸੀਂ ਲਿਆ ਸਕਦੇ ਹੋ। ਉਹ ਫਰੰਟ ਪੱਲਾ ਹੋ ਗਿਆ, ਇਹ ਬੈਕ ਪੱਲਾ ਹੋ ਗਿਆ। ਜਿਵੇਂ ਮਰਜ਼ੀ ਤੁਸੀਂ ਇਹਨਾਂ ਚੀਜ਼ਾਂ ਨੂੰ ਐਡਜਸਟ ਕਰ ਸਕਦੇ ਹੋ, ਯਾਨੀ ਕਿ ਫਰੰਟ ਵੀ ਸੇਮ ਰਹੂਗਾ, ਬੈਕ ਵੀ ਸੇਮ ਰਹੂਗਾ। ਬਾਹਾਂ ਤੇ ਵੀ ਜਿਹੜੀਆਂ ਭੈਣਾਂ ਬਾਟਮ ਤੇ ਨਹੀਂ ਲੈ ਕੇ ਜਾਣਾ ਚਾਹੁੰਦੀਆਂ, ਜੇ ਤੁਸੀਂ ਬਾਟਮ ਤੇ ਲੈ ਕੇ ਜਾਣਾ ਵੀ ਬਾਟਮ ਤੇ ਕੰਮ ਹੋਵੇ ਤਾਂ ਬਾਟਮ ਤੇ ਆਹ ਵਾਲੀਆਂ ਤੁਸੀਂ ਲੈ ਕੇ ਜਾ ਸਕਦੇ ਹੋ। ਬਹੁਤ ਸੋਹਣਾ ਯੂਨੀਕ ਜਿਹੇ ਪੀਸ ਨੇ ਇਹ, ਬਹੁਤ ਸੋਹਣੇ ਫੋਟੋ ਵਾਲੇ ਪੀਸ ਆਏ ਨੇ, ਨਾਲ ਸੇਮ ਵਿਸਕੋਸ ਮਸਲੀਨ ਦਾ ਦੁਪੱਟਾ। ਅਗਲਾ ਕਲਰ ਇਹਦੇ ਵਿੱਚ ਹੈਗਾ ਜੀ ਗ੍ਰੇ ਪਰਪਲ ਟੋਨ ਦੇ ਉੱਤੇ, ਲਵੈਂਡਰ ਗ੍ਰੇ ਟੋਨ ਆ ਇਹ, ਸੇਮ ਕਲਰ ਆ, ਸੇਮ ਸਾਰਾ ਪੀਸ ਬਣਿਆ ਹੋਇਆ, ਬਹੁਤ ਸੋਹਣਾ। ਦੇਖੋ ਸਾਰਾ ਸੇਮ ਡਿਜ਼ਾਈਨ ਆ, ਕਲਰ ਵੀ ਬਹੁਤ ਸੋਹਣਾ ਵਾ, ਲਵੈਂਡਰ ਪਰਪਲ ਜਿਹਾ ਸ਼ੇਡ ਆ ਇਹ, ਬਹੁਤ ਵਧੀਆ, ਬਹੁਤ ਪਿਆਰਾ ਜਿਹਾ ਬੇਸ ਆ। ਆ ਲਓ ਜੀ, ਨਾਲ ਇਹਦੇ ਸੇਮ ਪਲੇਨ ਆਊਗਾ ਵਿਸਕੋਸ ਜੀ। ਇਹ ਸੀਗੀ ਆਪਣੀ ਅੱਜ ਦੀ ਕਲੈਕਸ਼ਨ। ਮੈਨੂੰ ਪੂਰੀ ਉਮੀਦ ਆ ਤੁਹਾਨੂੰ ਵਧੀਆ ਲੱਗੀ ਹੋਊਗੀ। ਕਲੈਕਸ਼ਨ ਪੂਰੀ ਸੁਪਰ ਹਿੱਟ ਆ, ਬਹੁਤ ਸੋਹਣੀ ਕਲੈਕਸ਼ਨ ਲੈ ਕੇ ਆਈ ਆ। ਸੋ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਇਆ ਹੋਵੇ, ਸਕਰੀਨਸ਼ਾਟ ਲੈ ਕੇ WhatsApp ਕਰ ਸਕਦੇ ਹੋ ਤੇ ਘਰ ਬੈਠੇ ਤੁਸੀਂ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਪਲੀਜ਼ ਮੇਰੇ ਚੈਨਲ ਤੇ ਨਵੇਂ ਤੇ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ। ਵੀਡੀਓ ਨੂੰ ਲਾਈਕ ਜਰੂਰ ਕਰ ਦਿਆ ਕਰੋ, ਸ਼ੇਅਰ ਜਰੂਰ ਕਰ ਦਿਆ ਕਰੋ, ਕਮੈਂਟ ਕਰਕੇ ਜਰੂਰ ਦੱਸਿਆ ਕਰੋ ਕਿ ਤੁਹਾਨੂੰ ਸਾਡੀ ਕਲੈਕਸ਼ਨ ਕਿੱਦਾਂ ਦੀ ਲੱਗਦੀ ਆ। ਮਿਲਦੇ ਹਾਂ ਜੀ ਨਵੀਂ ਵੀਡੀਓ ਦੇ ਨਾਲ ਨਵੀਂ ਕਲੈਕਸ਼ਨ ਲੈ ਕੇ, ਤਦ ਤੱਕ ਦੇ ਲਈ ਜੀ ਸਤਿ ਸ਼੍ਰੀ ਅਕਾਲ ਜੀ।